ਭੂਆ, ਇਹ ਵਾਲੀ ਦੁਕਾਨ ਤੇ ਚਲੀਏ?
ਚੱਲ ਲੈ ਲੈਨੇ, ਇਹਨਾਂ ਦੀਆਂ ਵੀ ਉਦਾਂ ਵਧੀਆ ਹੀ ਹੁੰਦੀਆਂ ਨੇ।
ਹਾਂ, ਚੱਲ।
ਰਸ਼ ਵੀ ਨਹੀਂ ਹੈਗਾ, ਆ ਜਾ ਜਲਦੀ। ਚੱਲ ਲੈ ਲਾ, ਰੱਖੜੀ ਹਮੇਸ਼ਾ ਖੁਸ਼-ਖੁਸ਼ ਹੋ ਕੇ ਲਈਦੀ ਆ। ਆ ਲੈਣੀ ਆ?
ਹਾਂ।
ਚੱਲ ਠੀਕ ਹੈ, ਚੱਲ ਫਿਰ ਚੱਲ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ ਦੀਦੀ, ਤੁਸੀਂ ਦੱਸੋ?
ਵਧੀਆ ਮੇਰਾ ਵੀ।
ਹਾਂਜੀ, ਹੋਰ ਮੈਂ ਆਈ ਪਾਣੀ ਲੈ ਕੇ ਤੁਹਾਡੇ ਵਾਸਤੇ।
ਜੋਧ ਹੀ ਨਹੀਂ ਕਿਤੇ ਲੱਭਣ ਡਿਆ, ਪਤਾ ਨਹੀਂ ਕਿੱਥੇ ਆ।
ਆਹੋ ਭੂਆ, ਮੈਂ ਵੀ ਦੇਖਣ ਦੀ, ਪਤਾ ਨਹੀਂ ਕਿੱਥੇ ਗਿਆ ਆ।
ਇੱਥੇ ਕਿਤੇ ਖੇਡਦਾ ਹੋਣਾ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ ਦੀਦੀ, ਤੁਸੀਂ ਦੱਸੋ ਆਪਣਾ?
ਵਧੀਆ ਮੇਰਾ ਵੀ, ਤੁਸੀਂ ਕਦੇ ਆਏ ਹੀ ਨਹੀਂ।
ਕੋਈ ਨਹੀਂ, ਆਵਾਂਗੇ, ਟਾਈਮ ਟੂਮ ਨਹੀਂ ਲੱਗਦਾ ਹੈਗਾ।
ਆਹੋ, ਘਰਾਂ ਚੋਂ ਨਿਕਲਣਾ ਹੀ ਬੜਾ ਔਖਾ, ਕੰਮ ਕੁੰਮ ਹੀ ਇੰਨਾ ਹੁੰਦਾ, ਨਿਕਲਿਆ ਨਹੀਂ ਜਾਂਦਾ।
ਹਾਂਜੀ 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 ਦੀਦੀ, ਇਹੀ ਗੱਲ ਹੈ ਕਿ
ਹੋਰ ਜੋਧ ਕਿੱਥੇ, ਕਿਤੇ ਲੱਭਣ ਹੀ ਨਹੀਂ ਡਿਆ।
ਜੋਤ ਇੱਥੇ ਖੇਡਦਾ ਪਿਆ ਸੀ, ਪਾਪਾ ਆਪਣੇ ਨਾਲ ਬਾਹਰ ਨੂੰ ਗਿਆ ਲੱਗਦਾ ਮੈਨੂੰ।
ਅੱਛਾ ਅੱਛਾ।
ਹਾਂਜੀ। ਹੋਰ ਤੁਸੀਂ ਕਿੱਦਾਂ ਟਾਈਮ ਕੱਢਿਆ ਫਿਰ ਅੱਜ?
ਚਾਚੀ, ਤੁਹਾਨੂੰ ਪਤਾ ਜਿੱਦਾਂ ਰੱਖੜੀ ਆਉਣ ਵਾਲੀ ਹੈ, ਆਪਾਂ ਕਿਹਾ ਸੀ ਚੱਲ ਪਿੰਡੋਂ ਹੋ ਆਨੇ ਆ।
ਠੀਕ ਹੈ।
ਜੋਤ ਕਿੱਥੇ ਆ?
ਜੋਤ ਬਾਹਰ ਏ, ਮੈਂ ਲੈ ਕੇ ਆਉਣੀ ਆ।
ਠੀਕ ਹੈ।
ਹਾਂ ਦੀਦੀ।
ਜੋਧ।
ਜੋਤ ਦੀਦੀ।
ਜੋਧ ਚਾ
ਦੀਦੀ ਪੁੱਤ, ਦੀਦੀ ਆਈ, ਵੇਖੋ ਦੀਦੀ ਆਈ ਤੇਰੀ।
ਚਾ।
ਹਾਂ, ਦੀਦੀ ਕੋਲ ਨਹੀਂ ਜਾਣਾ?
ਚਾਚੀ, ਮੈਂ ਰੱਖੜੀ ਬੰਨਣ ਆਈ ਆ।
ਮੈਂ ਨਹੀਂ ਕੋਈ ਰੱਖੜੀ ਰੁਖੜੀ ਬਣਾਉਣੀ ਹੈਗੀ।
ਕਿਉਂ ਚਾਚੀ?
ਠੀਕ ਹੈ, ਨਹੀਂ ਬਣਾਉਣੀ ਬਸ।
ਫਿਰ ਮੈਂ ਤਾਂ ਰੱਖੜੀ ਬੰਨਣ ਆਈ ਆ।
ਕਹਿ ਤਾ ਨਾ, ਨਹੀਂ ਬਣਾਉਣੀ ਹੈਗੀ।
ਚਾਚੀ, ਲਿਆਓ ਜੋਤ ਨੂੰ, ਮੈਂ ਇੰਨੇ ਮਾਣ ਨਾਲ ਰੱਖੜੀ ਲੈ ਕੇ ਆਈ ਆ।
ਮੈਂ ਤੈਨੂੰ ਕਿਹਾ ਕਿ ਰੱਖੜੀ ਨਹੀਂ ਜੋਦੇ ਬੰਨਣੀ ਹੈਗੀ ਤੇ ਨਾ ਮੈਂ ਬੰਨਣ ਦੇਣੀ ਹੈ, ਠੀਕ ਹੈ ਨਾ? ਉਹਦੀ ਆਪਣੀ ਭੈਣ ਹੋਏਗੀ, ਆਪੇ ਰੱਖੜੀ ਬੰਨੇਗੀ ਉਹਨੂੰ। ਇੱਕ ਵਾਰੀ ਸਮਝ ਨਹੀਂ ਹੁੰਦੀ ਤੈਨੂੰ? ਮੈਂ ਕਹਿ ਨਹੀਂ ਬੰਨਣੀ ਹੈਗੀ ਰੱਖੜੀ, ਫਿਰ ਕਾਹਦੀ ਆ?
ਪ੍ਰੀਤ, ਆ ਕੀ ਗੱਲ ਹੋਈ ਜੋ ਏਡੇ ਮਾਨ ਨਾਲ ਰੱਖੜੀ ਲੈ ਕੇ ਆਈ ਤੇ ਤੂੰ ਬਣਾ ਨਹੀਂ ਸਕਦੀ?
ਦੀਦੀ, ਮੈਂ ਇਹਨਾਂ ਨੂੰ ਪਹਿਲੇ ਕਹਿ ਤਾ ਕਿ ਮੈਂ ਰੱਖੜੀ ਨਹੀਂ ਬਣਾਉਣੀ ਹੈਗੀ, ਠੀਕ ਹੈ?
ਨਹੀਂ, ਆ ਕੀ ਗੱਲ ਹੋਈ? ਤੂੰ
ਨਹੀਂ ਬਣਾਉਣੀ ਮੈਂ, ਬਸ ਕਹਿ ਤਾ ਨਾ।
ਤੇ ਬਣਾ ਲਾ ਹਾਂ, ਬਣਾਉਣ ਚ ਕੀ ਜਾਂਦਾ ਵਾ?
ਨਹੀਂ, ਮੈਂ ਨਹੀਂ ਬਣਾਉਣੀ, ਬਸ ਮੈਂ ਕਹਿ ਤਾ ਜਦੋਂ, ਫੇਰ ਗੱਲ ਨਹੀਂ ਕੋਈ ਹੈ ਕਰਨ ਵਾਲੀ ਇਹਦੇ ਵਿੱਚ ਤਾਂ ਨਾ ਕੁਛ ਵੀ, ਠੀਕ ਹੈ?
ਤੂੰ
ਮੈਂ ਨਹੀਂ ਬਣਾਉਣੀ ਹੈਗੀ, ਆਪੇ ਉਹਦੀ ਭੈਣ ਹੋਏਗੀ ਤੇ ਰੱਖੜੀ ਬੰਨੇਗੀ, ਠੀਕ ਹੈ?
ਨਹੀਂ, ਤੂੰ ਤਾਂ ਇੱਕੋ ਗੱਲ ਦੀ ਰੱਟ ਲਾ ਕੇ ਬਹਿ ਗਈ। ਮੇਰੀ ਗੱਲ ਸੁਣ, ਜ਼ਰੂਰੀ ਨਹੀਂ ਆਪਣੇ ਸੱਕੇ ਭੈਣ ਭਰਾ ਹੀ ਉਹੋ ਹੀ ਹੁੰਦੇ ਨੇ, ਠੀਕ ਹੈ ਨਾ?
ਹਾਂਜੀ।
ਸੱਕੇ ਮੰਨੇ ਜਾਂਦਾ, ਮਨ ਦਿਲਾਂ ਦੀ ਗੱਲ ਹੁੰਦੀ, ਮੰਨਣ ਦੀ ਗੱਲ ਹੁੰਦੀ।
ਕੋਈ ਨੀ, ਕੋਈ ਨੀ, ਮੇਰਾ ਮੁੰਡਾ ਵੀ ਇਹੀ ਧੀ ਮੇਰੇ ਵਾਸਤੇ ਉਹ ਹੈ। ਬਹੁਤੀ ਗੱਲ ਹੈ, ਆਪੇ ਮਾਮੇ ਦੀ ਕੁੜੀ ਆਣ ਕੇ ਰੱਖੜੀ ਬੰਨ ਜਾਏਗੀ ਉਹਨੂੰ, ਠੀਕ ਹੈ?
ਅੱਛਾ ਤੂੰ ਅੱਛਾ ਤੂੰ ਮਾਮੇ ਦੀ ਕੁੜੀ ਕੋ ਬਣਾ ਲੇਂਗੀ ਤੇ ਤੇਰੇ ਕੋ ਚਾਚੇ ਤਾਇਆਂ ਦੀ ਕੋ ਨਹੀਂ ਬਣਾਈ ਜਾਂਦੀ?
ਹਾਂਜੀ, ਹਾਂਜੀ, ਨਹੀਂ ਬਣਾਉਣੀ ਮੈਂ ਬਸ, ਠੀਕ ਹੈ?
ਪਤਾ ਨਹੀਂ ਕਿੱਦਾਂ ਦੀ ਆ ਤੂੰ, ਮੈਨੂੰ ਲੱਗਦਾ ਜ਼ਿਆਦਾ ਹੀ ਮਾਣ ਕਰਦੀ ਆ ਮੁੰਡੇ ਦਾ।
ਹਾਂਜੀ, ਕੋਈ ਗੱਲ ਨਹੀਂ, ਮੇਰਾ ਮੁੰਡਾ ਤੇ ਮੈਂ ਕਰਨਾ ਹੀ ਹੈ ਮਾਣ। ਬਹੁਤੀ ਗੱਲ ਹੈ, ਤੁਸੀਂ ਕਰ ਲਓ ਮੁੰਡਾ।
ਕਿਸੇ ਦਾ ਨਾ ਘਰ ਆਏ ਦਾ ਦਿਲ ਵੀ ਰੱਖਣਾ ਚਾਹੀਦਾ, ਏਦਾਂ ਨਹੀਂ ਕਰਨਾ ਚਾਹੀਦਾ। ਉਹ ਨਿਆ ਨਹੀਂ, ਉਹ ਨਿਆਣੀ ਦੇ ਦਿਲ ਤੇ ਕੀ ਬੀਤੇਗੀ?
ਮੈਂ ਕਿਸੇ ਦਾ ਦਿਲ ਨਹੀਂ ਰੱਖਦੀ ਹੈਗੀ। ਜੋ ਮਰਜ਼ੀ ਵੀ ਇੱਧਰ ਹੈ, ਮੈਨੂੰ ਫੋਨ ਕਰਕੇ ਆਏ ਤੁਸੀਂ ਕਿ ਅਸੀਂ ਰੱਖੜੀ ਲੱਗੇ ਲੈ ਕੇ ਹੁਣ ਫੋਨ ਕੀਤਾ ਤੁਸੀਂ?
ਜੇ ਤੈਨੂੰ ਪਹਿਲਾਂ ਫੋਨ ਕਰ ਦਿੰਦੇ ਫੇਰ ਵੀ ਤੂੰ ਇਹੋ ਕੁਛ ਕਰਨਾ ਸੀ ਜੋ ਘਰ ਆਇਆ ਨਾ ਕਰਨ ਡਈ ਆ।
ਕੋਈ ਨੀ, ਕੋਈ ਗੱਲ ਨਹੀਂ, ਮੈਂ ਜੋ ਮਰਜ਼ੀ ਕਰਾਂ। ਤੁਸੀਂ ਫੋਨ ਕੀਤਾ ਮੈਨੂੰ? ਫੋਨ ਕਰਦੇ ਤੇ ਫੇਰ ਹੀ।
ਚੱਲ ਠੀਕ ਆ ਭੈਣਾ, ਨਹੀਂ ਬੰਦੇ ਆਪਾਂ।
ਆਹੋ, ਚਲੋ ਠੀਕ ਹੈ, ਰਹਿਣਾ ਤੇ ਰਹੋ, ਜਾਣਾ ਤੇ ਜਾਓ, ਠੀਕ ਹੈ? ਸਤਿ ਸ੍ਰੀ ਅਕਾਲ ਹੈ।
ਦੇਖਿਆ ਭੂਆ, ਮੈਂ ਤੈਨੂੰ ਕਿਹਾ ਸੀ ਨਾ ਵੀ ਆਪਾਂ ਨਹੀਂ ਜਾਣਾ ਰੱਖੜੀ ਬੰਨਣ, ਦੇਖਿਆ ਚਾਚੀ ਨੇ ਬੰਨਣ ਨਹੀਂ ਨਾ ਦਿੱਤੀ ਰੱਖੜੀ। ਜੇ ਆਪਣਾ ਭਰਾ ਹੁੰਦਾ ਤੇ ਏਦਾਂ ਕਰਨਾ ਸੀ ਉਹਨੇ?
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਆਪਾਂ ਬੰਨ ਲਾਂਗੇ ਜਿਹਨੂੰ ਬੰਨਣੀ ਹੋਏਗੀ। ਤੈਨੂੰ ਪਤਾ ਹੀ ਹੈਗੀ ਏਦਾਂ ਦੀ ਹੈ। ਨਾਲੇ ਮੈਨੂੰ ਥੋੜੀ ਪਤਾ ਸੀ ਵੀ ਇਹਨੇ ਏਦਾਂ ਕਰਨਾ ਹੈ। ਮੈਂ ਤੇ ਆਪਣੇ ਵੱਲੋਂ ਬੜੇ ਮਾਣ ਨਾਲ ਲੈ ਕੇ ਆਈ ਸੀ ਤੈਨੂੰ ਵੀ ਜੋਧ ਨਾਲ ਸਾਡਾ ਇੰਨਾ ਪਿਆਰ ਆ ਤੇ ਏਦਾਂ ਥੋੜੀ ਕਰੂਗੀ। ਹੁਣ ਉਹਦੀ ਸੋਚ ਆ, ਅਸੀਂ ਉਹਦੀ ਸੋਚ ਥੋੜੀ ਬਦਲ ਸਕਦੇ ਆ। ਚੱਲ ਚਲੀਏ ਆਪਾਂ, ਕੋਈ ਗੱਲ ਨਹੀਂ। ਇੱਕ ਤੇਰੀ ਦਾਦੀ ਵੀ ਨਹੀਂ ਨਾ ਘਰ ਹੈਗੀ, ਜੇ ਉਹ ਘਰ ਹੁੰਦੀ ਕੀ ਪਤਾ ਫੇਰ ਇਹ ਬਣਾ ਹੀ ਲੈਂਦੀ। ਆਪਾਂ ਵੀ ਨਾ ਇੱਕ ਰੱਖੜੀ ਦੀ ਛੋਟੀ ਜਿਹੀ ਵੀਡੀਓ ਬਣਾਈ ਹੈ ਤੇ ਉਹਦੇ ਵਿੱਚ ਇਹੋ ਦੱਸਿਆ ਗਿਆ ਕਿ ਆਪਣੇ ਭਰਾਵਾਂ ਦਾ ਕਿੰਨਾ ਫਾਇਦਾ ਹੁੰਦਾ ਹੈ। ਹੁਣ ਏਦਾਂ ਹੀ ਮਾਣੋ ਵੀ ਰੱਖੜੀ ਲੈ ਕੇ ਗਈ ਸੀਗੀ, ਕਿਉਂਕਿ ਆਪਣਾ ਕੋਈ ਭਰਾ ਨਹੀਂ ਹੈਗਾ, ਤੇ ਸੋਚਿਆ ਚੱਲ ਫਿਰ ਕੀ ਹੈ, ਚਾਚੇ ਤਾਇਆਂ ਦੇ ਵੀ ਤੇ ਭਰਾ ਹੀ ਹੁੰਦੇ ਨੇ, ਤੇ ਆਪਾਂ ਕਿਉਂ ਨਾ ਰੱਖੜੀ ਚਾਚੀ ਦੇ ਮੁੰਡੇ ਨੂੰ ਬੰਨ੍ਹ ਦਿੰਨੇ ਆ। ਤੇ ਚਾਚੀ ਨੇ ਅੱਗੋਂ ਰੱਖੜੀ ਬੰਨਣ ਹੀ ਨਹੀਂ ਦਿੱਤੀ। ਇਸੇ ਕਰਕੇ ਕਿਹਾ ਗਿਆ ਨਾ ਕਿ ਚਾਚੇ ਤਾਇਆਂ ਦੇ, ਮਾਮੇ ਮਾਸੀਆਂ ਦੇ ਮੁੰਡਿਆਂ ਤੇ ਕੋਈ ਮਾਣ ਨਹੀਂ ਹੁੰਦਾ। ਰੱਬਾ ਹਰ ਇੱਕ ਨੂੰ ਇੱਕ ਵੀਰ ਦੇਈ ਦੇਈ, ਜਿੰਨਾ ਆਪਣੇ ਭਰਾਵਾਂ ਤੇ ਮਾਣ ਆ, ਜਿੰਨਾ ਉਹਨਾਂ ਨੇ ਨਾਲ ਖੜ ਜਾਣਾ ਓਨਾ ਕੋਈ ਵੀ ਨਹੀਂ ਕਰ ਸਕਦਾ। ਤੇ ਨਾ ਹੀ ਕਿਸੇ ਭੈਣ ਨੂੰ ਵੀਰ ਦੀ ਕਮੀ ਮਹਿਸੂਸ ਹੋਵੇ, ਨਾ ਹੀ ਕਿਸੇ ਵੀਰ ਨੂੰ ਭੈਣ ਦੀ ਕਮੀ ਮਹਿਸੂਸ ਹੋਵੇ। ਤੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਕਿਉਂਕਿ ਇਹ ਸਾਡੀ ਪਹਿਲੀ ਸ਼ਾਰਟ ਮੂਵੀ ਹੈ, ਕਿ ਤੁਹਾਨੂੰ ਸਾਡੀ ਸ਼ਾਰਟ ਵੀਡੀਓ ਕਿੱਦਾਂ ਦੀ ਲੱਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਏਦਾਂ ਹੀ ਤੁਹਾਡੇ ਲਈ ਹੁਣ ਸ਼ਾਰਟ ਮੂਵੀ ਲੈ ਕੇ ਆਉਂਦੇ ਰਵਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।